ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਸਾਰੇ? ਆਸ ਕਰਦੇ ਕਿ ਸਾਰੇ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Meet Dairy Farm ਵਿੱਚ। ਅੱਜ ਆਪਾਂ ਲੱਗੇ ਹਾਂ ਜੀ ਬਹੁਤ ਟਾਈਮ ਪਿੱਛੋਂ ਵੀਡੀਓ ਬਣਾਉਣ। ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ। ਅੱਜ ਆਪਾਂ ਬਣਾਵਾਂਗੇ ਜੀ ਕੜੀ ਦੀ ਰੈਸਿਪੀ, ਕਿਵੇਂ ਬਣਾਈਦੀ ਆ ਜੀ ਦੁੱਧ ਲੱਸੀ ਤੇ ਦਹੀਂ ਤੋਂ ਬਿਨਾਂ ਕੜੀ ਕਿਵੇਂ ਬਣਦੀ ਆ, ਕਿਵੇਂ ਹੋਰ ਕੀ ਤਰੀਕਾ ਹੈ ਕੜੀ ਬਣਾਉਣ ਦਾ। ਅੱਜ ਜੀ ਆਪਾਂ ਬਣਾਉਣੇ ਆ ਜੀ ਕੜੀ। ਕੜੀ ਬਣਾਉਣ ਲਈ ਆਪਾਂ ਇੱਕ ਥੋੜੀ ਜਿਹੀ ਇਮਲੀ ਲਈ ਆ। ਜੇ ਤੁਹਾਡੇ ਕੋਲੇ ਲੱਸੀ ਦਹੀਂ ਨਹੀਂ ਹੈਗਾ ਤਾਂ ਤੁਸੀਂ ਥੋੜੀ ਜਿਹੀ ਇਮਲੀ ਲੈ ਸਕਦੇ ਹੋ, ਕਿਉਂਕਿ ਖੱਟੀ ਬਣਾਉਣੀ ਆ ਆਪਾਂ। ਤਾਂ ਆਪਾਂ ਥੋੜੀ ਜਿਹੀ ਇਮਲੀ ਲਈ ਆ ਤੇ ਇਮਲੀ ਨੂੰ ਥੋੜਾ ਟਾਈਮ ਆਪਾਂ ਭਿਉਂ ਦਾਂਗੇ, ਜਾਣੀ ਪੰਦਰਾਂ ਵੀਹ ਮਿੰਟ ਆਪਾਂ ਇਹਨੂੰ ਭਿਉਂ ਕੇ ਤੇ ਥੋੜਾ ਜਿਹਾ ਪਾਣੀ ਪਾ ਕੇ ਤੇ ਰੱਖ ਲਾਂਗੇ। ਤਾਂ ਜਿੰਨੇ ਟਾਈਮ ਇਹ ਸਾਰੀ ਵਧੀਆ ਬਣ ਨਹੀਂ ਜਾਂਦੀ ਹਨਾ, ਗਲ ਨਹੀਂ ਜਾਂਦੀ ਚੰਗੀ ਤਰ੍ਹਾਂ, ਤੇ ਇਹਨੂੰ ਭਿੱਜੀ ਰਹਿਣ ਦਾਂਗੇ ਆਪਾਂ। ਹਾਂਜੀ, ਜਿੰਨਾ ਚਿਰ ਆਪਾਂ ਇਮਲੀ ਭਿਉਂ ਕੇ ਰੱਖ ਦਿੱਤੀ ਆ, ਦਸ ਪੰਦਰਾਂ ਮਿੰਟ ਇਹਨੂੰ ਭਿੱਜੀ ਰਹਿਣ ਦਿੰਨੇ ਆ। ਓਨਾ ਟਾਈਮ ਆਪਾਂ ਇੱਧਰ ਪਿਆਜ਼ ਲਏ ਆ, ਟਮਾਟਰ ਲਏ ਆ, ਅਦਰਕ ਲਿਆ ਥੋੜਾ ਜਿਹਾ, ਥੋੜਾ ਜਿਹਾ ਲਸਣ ਲਿਆ, ਮਿਰਚਾਂ ਹਰੀਆਂ ਪਾਵਾਂਗੇ ਆਪਾਂ। ਤਾਂ ਇਹਨਾਂ ਨੂੰ ਉਧਰ ਤੜਕਾ ਤਿਆਰ ਕਰ ਲੈਂਦੇ ਆਪਾਂ ਥੋੜਾ ਟਾਈਮ। ਪਹਿਲਾਂ ਅਦਰਕ ਤੇ ਆਪਾਂ ਮਿਰਚਾਂ ਤੇ ਲਸਣ ਲਵਾਂਗੇ ਭੁੰਨ ਹਨਾ, ਜਿੰਨਾ ਚਿਰ ਇਹ ਬਰਾਊਨ ਨਹੀਂ ਹੁੰਦੇ। ਆਪਾਂ ਤੇਲ ਲਿਆ ਸੀ ਪਾ। ਹਾਂਜੀ, ਥੋੜਾ ਟਾਈਮ ਆਪਾਂ ਇਮਲੀ ਨੂੰ ਭਿਉਂ ਕੇ ਰੱਖ ਦਿੱਤਾ ਹੈ। ਉਸ ਤੋਂ ਬਾਅਦ ਆਪਾਂ ਇੱਧਰ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਥੋੜਾ ਜਿਹਾ ਭੁੰਨਣ ਲਈ ਪਾ ਲਿਆ ਵਾ। ਤਾਂ ਥੋੜੇ ਟਮਾਟਰ ਵੀ ਨਾਲ ਹੀ ਆਪਾਂ ਪਿਆਜ਼ ਬਰਾਊਨ ਕਰਦੇ ਆ ਪਹਿਲਾਂ ਹਨਾ, ਪਿਆਜ਼ ਪਾ ਲੈਣੇ। ਪਿਆਜ਼ ਥੋੜੇ ਬਰੀਕ ਵੀ ਪਾ ਸਕਦੇ ਹੋ ਤੁਸੀਂ, ਬਟ ਮੇਰੇ ਬੱਚੇ ਥੋੜੇ ਲੰਮੇ ਪਿਆਜ਼ ਖਾ ਕੇ ਖੁਸ਼ ਆ ਤੇ ਆਪਾਂ ਲੰਮੇ ਹੀ ਪਿਆਜ਼ ਪਾਵਾਂਗੇ। ਥੋੜੇ ਜਿਹਾ ਲੰਮੇ ਲੰਮੇ ਪਿਆਜ਼ ਨਾ ਥੋੜੇ ਬੱਚਿਆਂ ਨੂੰ ਪਸੰਦ ਆ, ਜਿਵੇਂ ਬੱਚੇ ਚੀਜ਼ ਖਾਂਦੇ ਉਵੇਂ ਫਿਰ ਆਪਾਂ ਬਣਾ ਲੈਂਦੇ ਆ। ਆਲੂ ਵੀ ਪਾ ਸਕਦੇ ਆ, ਪਰ ਆਲੂ ਮੈਂ ਨਹੀਂ ਪਾਏ। ਜਿਵੇਂ ਵੀ ਤੁਹਾਡੀ ਜੋ ਜੋ ਮਨ ਹੁੰਦਾ ਨਾ ਚੀਜ਼ ਪਾਉਣ ਦਾ, ਉਵੇਂ ਤੁਸੀਂ ਪਾ ਸਕਦੇ ਹੋ ਕੁਝ ਵੀ ਹੈ ਨਾ ਕੜੀ ਬਣਾਉਣ ਲਈ। ਤਾਂ ਫਿਰ ਆਪਾਂ ਬਣਾਵਾਂਗੇ ਥੋੜੇ ਜਿਹੇ ਪਕੌੜੇ, ਥੋੜੇ ਜਿਹੇ ਪਕੌੜੇ ਪਾਵਾਂਗੇ ਵਿੱਚ ਕੜੀ ਦੇ। ਆਪਾਂ ਬਿਨਾਂ ਪਿਆਜ਼ ਤੋਂ ਹੀ ਪਕੌੜੇ ਬਣਾ ਕੇ ਪਾਵਾਂਗੇ, ਪਿਆਜ਼ ਵਾਲੇ ਪਕੌੜੇ ਨਹੀਂ ਆਪਾਂ ਪਾਉਣੇ। ਜਿੰਨਾ ਚਿਰ ਇਹ ਭੁੱਜਦਾ ਹੈ ਤਾਂ ਆਪਾਂ ਇਮਲੀ ਇਮਲੀ ਦਾ ਪਾਣੀ ਹੈ ਜਿਹੜਾ ਉਹ ਛਾਣ ਲੈਂਦੇ ਆ।
ਥੋੜਾ ਜਿਹਾ ਇਹਨੂੰ ਬਰਾਊਨ ਹੋਣ ਦਿੰਦੇ ਆ। ਗੈਸ ਆਪਾਂ ਕਰ ਦਿੰਨੇ ਆ ਸਲੋ ਤੇ, ਤਾਂ ਇਹ ਬਰਾਊਨ ਹੋ ਜਾਏਗਾ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਸਾਲੇ। ਪਾਣੀ ਲਿਆ ਚੰਗੀ ਤਰ੍ਹਾਂ ਛਾਣ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਜਿੰਨਾ ਕੁ ਆਪਾਂ ਵੇਸਣ ਚਾਹੀਦਾ ਹੈ। ਸਿਰਫ ਤਿੰਨ ਚਮਚੇ ਮੈਂ ਪਾਉਂਗੀ, ਕਿਉਂਕਿ ਜ਼ਿਆਦਾ ਸੰਘਣੀ ਕੜੀ ਮੈਨੂੰ ਚੰਗੀ ਨਹੀਂ ਲੱਗਦੀ। ਨਾਰਮਲ ਜਿਹੀ ਰੱਖਾਂਗੇ ਆਪਾਂ। ਇਹਨੂੰ ਗ੍ਰਾਈਂਡ ਕਰ ਲਾਂਗੇ। ਇੱਧਰ ਆਪਣਾ ਹਜੇ ਪਿਆਜ਼ ਬਰਾਊਨ ਹੋਏ ਨਹੀਂਗੇ ਥੋੜੇ ਜਿਹੇ। ਜਦ ਤੱਕ ਹੁੰਦੇ ਆ, ਆਪਾਂ ਇੱਧਰ ਆਪਣੀ ਕੜੀ ਦਾ ਕਰ ਲੈਂਦੇ ਆ ਜੀ ਵੇਸਣ ਤਿਆਰ। ਲਓ ਜੀ, ਇਹ ਹੋ ਗਿਆ ਆਪਣਾ ਕੜੀ ਦਾ ਘੋਲ ਤਿਆਰ। ਵੇਸਣ ਪਾ ਕੇ ਤਾਂ ਇਮਲੀ ਦਾ ਘੋਲ ਤੇ ਕੜੀ ਦਾ ਹੋ ਗਿਆ ਤਿਆਰ। ਹੁਣ ਆਪਾਂ ਲੂਣ ਮਿਰਚ ਪਾ ਦਾਂਗੇ ਜੀ ਮਸਾਲੇ ਜਿੰਨੇ ਕੁ ਆਪਾਂ ਨੂੰ ਪਾਉਣੇ ਆ। ਥੋੜਾ ਜਿਹਾ ਲੂਣ ਪਾਵਾਂਗੇ, ਕਿਉਂਕਿ ਆਪਾਂ ਨਾ ਥੋੜਾ ਜਿਹਾ ਪਕੌੜੇ ਵੀ ਕੱਟਣੇ, ਉਹਦੇ ਵਿੱਚ ਵੀ ਪਾਵਾਂਗੇ। ਹਲਦੀ ਪਾਊਡਰ ਪਾ ਦਾਂਗੇ, ਥੋੜੀਆਂ ਜਿਹੀਆਂ ਲਾਲ ਮਿਰਚਾਂ, ਨਹੀਂ ਮਿਰਚਾਂ ਰਹਿਣ ਦਿੰਨੇ ਆਪਾਂ। ਮਸਾਲਾ ਪਾ ਦਿੰਨੇ ਆ ਲੋੜ ਅਨੁਸਾਰ, ਥੋੜੀਆਂ ਜਿਹੀਆਂ ਰੈੱਡ ਮਿਰਚ ਪਾ ਦਿੰਨੇ ਆ। ਇਹਨੇ ਨਾਲ ਥੋੜਾ ਜਿਹਾ ਕਲਰ ਵਧੀਆ ਆ ਜਾਂਦਾ। ਥੋੜਾ ਜਿਹਾ ਆਪਾਂ ਹੁਣ ਪਾ ਦਾਂਗੇ ਪਾਣੀ। ਪਾਣੀ ਪਾ ਕੇ ਤੇ ਥੋੜਾ ਜਿਹਾ ਇਹਨੂੰ ਦਵਾਂਗੇ ਰਿੱਝਣ, ਤੇ ਜਿੰਨਾ ਚਿਰ ਆਪਣੇ ਪਿਆਜ਼ ਰਿੱਝਦੇ ਆ ਤਾਂ ਫਿਰ ਆਪਾਂ ਬਾਅਦ ਵਿੱਚ ਵੇਸਣ ਪਾ ਦਾਂਗੇ। ਜਿੰਨਾ ਕੁ ਤੁਹਾਨੂੰ ਲੋੜ ਹੈ ਨਾ, ਓਨਾ ਕੁ ਆਪਾਂ ਪਾਣੀ ਪਾਵਾਂਗੇ। ਤਾਂ ਥੋੜੇ ਟਾਈਮ ਲਈ ਆਪਾਂ ਇਹਨੂੰ ਥੋੜਾ ਜਿਹਾ ਉੱਤੋਂ ਢੱਕ ਦਾਂਗੇ। ਤਾਂ ਹੁਣ ਆਪਾਂ ਬਣਾ ਲਾਂਗੇ ਜੀ ਵੇਸਣ। ਹਾਂਜੀ, ਇੱਧਰ ਆਪਾਂ ਹੁਣ ਤੇਲ ਗਰਮ ਕਰਨਾ ਧਰ ਦਿੱਤਾ ਹੈ। ਤਾਂ ਆਪਾਂ ਇੱਧਰ ਵੇਸਣ ਪਾ ਲੈਨੇ, ਜਿੰਨਾ ਕੁ ਆਪਾਂ ਨੂੰ ਚਾਹੀਦਾ ਓਨੇ ਕੁ ਆਪਾਂ ਬਣਾ ਲਾਂਗੇ ਪਕੌੜੇ। ਆਪਾਂ ਇਹਦੇ ਵਿੱਚ ਨਾ ਪਿਆਜ਼ ਪਾਉਣੇ ਆ ਤੇ ਨਾ ਆਲੂ ਪਾਉਣੇ ਆ, ਸਿੰਪਲ ਹੀ ਬਣਾਉਣੇ ਆ, ਕਿਉਂਕਿ ਆਪਾਂ ਪਿਆਜ਼ ਤਾਂ ਵਿੱਚ ਪਾਏ ਹਨਾ, ਤਾਂ ਜ਼ਿਆਦਾ ਪਿਆਜ਼ ਵਾਲੇ ਪਕੌੜੇ ਕੜੀ ਦੇ ਵਿੱਚ ਚੰਗੇ ਜਿਹੇ ਨਹੀਂ ਲੱਗਦੇ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜੀ। ਤੁਹਾਨੂੰ ਮੇਰੀ ਕੜੀ ਦੀ ਰੈਸਿਪੀ ਕਿਵੇਂ ਦੀ ਲੱਗੀ?
ਆਪਾਂ ਮਿਰਚਾਂ ਵੀ ਉਹਦੇ ਵਿੱਚ ਪਾਈਆਂ ਨਾ, ਨਮਕ ਵੀ ਥੋੜਾ ਹਿਸਾਬ ਨਾਲ ਹੀ ਪਾਇਆ, ਇਹਦੇ ਵਿੱਚ ਵੀ ਆਪਾਂ ਥੋੜਾ ਥੋੜਾ ਪਾਵਾਂਗੇ, ਜਿੰਨਾ ਕੁ ਆਪਾਂ ਨੂੰ ਪਤਾ ਕਿ ਆਪਾਂ ਉਹਦੇ ਵਿੱਚ ਪਾਇਆ ਹੈ, ਤਾਂ ਇਹਦੇ ਵਿੱਚ ਵੀ ਆਪਾਂ ਥੋੜਾ ਥੋੜਾ ਚੀਜ਼ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ। ਥੋੜਾ ਥੋੜਾ ਮਸਾਲਾ, ਹਲਦੀ, ਲੂਣ, ਮਿਰਚ, ਜਿੰਨਾ ਵੀ ਤੁਹਾਨੂੰ ਪਤਾ ਹੈ ਕਿ ਇੰਨਾ ਕੁ ਆਪਾਂ ਉਹਦੇ ਵਿੱਚ ਪਾਇਆ ਸੀ, ਓਨਾ ਕੁ ਹੁਣ ਇਹਦੇ ਵਿੱਚ ਪਾ ਲੈਂਦੇ ਹਾਂ ਕਿ ਜ਼ਿਆਦਾ ਨਾ ਹੋ ਜੇ, ਬਾਅਦ ਵਿੱਚ ਟੇਸਟ ਜਿਹਾ ਬਦਲ ਜਾਂਦਾ ਹੈ ਚੀਜ਼ ਦਾ। ਤਾਂ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ ਜੀ ਥੋੜਾ ਜਿਹਾ, ਤੇ ਇਹਦਾ ਘੋਲ ਬਣ ਕੇ ਤਿਆਰ ਕਰ ਲਾਂਗੇ ਆਪਾਂ। ਘੋਲ ਬਣਾ ਕੇ ਆਪਾਂ ਤਿਆਰ ਕਰ ਲਿਆ ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ, ਇੱਧਰ ਆਪਣੀ ਕੜੀ ਵੀ ਪਾਣੀ ਰਿੱਝਣ ਲੱਗ ਗਿਆ। ਆਪਾਂ ਥੋੜਾ ਟਾਈਮ ਠਹਿਰ ਕੇ ਬਣਾਵਾਂਗੇ, ਇਹਦੇ ਵਿੱਚ ਪਾਵਾਂਗੇ ਵੇਸਣ। ਤਾਂ ਇੱਧਰ ਆਪਾਂ ਕਰ ਲੈਂਦੇ ਆ ਜੀ ਪਕੌੜਿਆਂ ਲਈ ਤਿਆਰ। ਥੋੜਾ ਜਿਹਾ ਪਹਿਲਾਂ ਪਾਣੀ ਵਿੱਚ ਪਾ ਕੇ ਦੇਖ ਲਿਓ ਕਿ ਵੇਸਣ ਡੁੱਬਦਾ ਹੈ, ਉਹ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ, ਹਨਾ। ਬਾਅਦ ਵਿੱਚ ਪਤਾ ਲੱਗ ਜਾਂਦਾ ਕਿ ਇਹਦੀ ਗੋਲ ਗੋਲ ਜਿਹੇ ਪਕੌੜੇ ਬਣ ਕੇ ਤਿਆਰ ਹੋ ਜਾਣਗੇ। ਜਿਵੇਂ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਉਵੇਂ ਹੀ ਬਣਾ ਸਕਦੇ ਹੋ, ਕਿਉਂਕਿ ਸਾਰਿਆਂ ਨੂੰ ਹੀ ਪਤਾ ਹੁੰਦਾ ਕਿ ਕਿਹੜੀ ਚੀਜ਼ ਕਿਵੇਂ ਬਣਦੀ ਆ, ਕਿਵੇਂ, ਸਾਰਿਆਂ ਦਾ ਆਪੋ ਆਪਣਾ ਵੱਖੋ ਵੱਖਰਾ ਤਰੀਕਾ ਹੁੰਦਾ ਹੈ। ਕਈ ਸਿੰਪਲ ਵੀ ਬਣਾਉਂਦੇ ਆ, ਮੈਂ ਸਿੰਪਲ ਵੀ ਬਣਾ ਲੈਂਦੀ ਆ, ਪਰ ਬੱਚਿਆਂ ਨੂੰ ਥੋੜਾ ਜਿਹਾ ਪਸੰਦ ਆ ਨਾ ਪਕੌੜਿਆਂ ਨਾਲ ਹੀ ਬਣਾਉਣਾ, ਤਾਂ ਉਹ ਖਾਂਦੇ ਆ, ਫਿਰ ਇਸ ਕਰਕੇ ਬਣਾ ਲਈਦੀ ਆ। ਵੈਸੇ ਕਈਆਂ ਨੂੰ ਤਾਂ ਕੜੀ ਵੀ ਨਹੀਂ ਪਸੰਦ ਹੈਗੀ। ਲਿਆ ਥੋੜਾ ਟਾਈਮ ਠੰਡੇ ਹੋਣ ਦਿੰਦੇ ਆ, ਤਾਂ ਇੱਧਰ ਰੱਖ ਦਿੰਦੇ ਆ ਤੇ ਇੱਧਰ ਆਪਣਾ ਘੋਲ ਵੀ ਤਿਆਰ ਸੀ, ਇਹਨੂੰ ਢੱਕ ਕੇ ਆਪਾਂ ਰੱਖ ਦਿੱਤਾ ਸੀਗਾ। ਤੇ ਹੁਣ ਆਪਾਂ ਦੇਖਦੇ ਹਾਂ ਜੀ ਕੜੀ ਦਾ ਕਲਰ ਦੇਖੋ ਕਿੱਡਾ ਸੋਹਣਾ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜਿਹੜਾ ਆਪਾਂ ਘੋਲ ਤਿਆਰ ਕੀਤਾ ਹੈ।
ਇਧਰ ਆਪਣੀ ਹੁਣ ਕੜੀ ਬਣ ਕੇ ਹੋ ਜੂਗੀ ਤਿਆਰ। ਥੋੜਾ ਜਿਹਾ ਇਹਨੂੰ ਆਪਾਂ ਹੁਣ ਢੱਕ ਦਿੰਨੇ ਆ। ਇੱਕ ਜਦੋਂ ਉਬਾਲਾ ਆ ਗਿਆ ਤਾਂ ਫਿਰ ਇਹਨੂੰ ਬੰਦ ਕਰ ਦਾਂਗੇ, ਫਿਰ ਆਪਾਂ ਪਕੌੜੇ ਪਾ ਦਾਂਗੇ। ਹੁਣ ਕੜੀ ਗਈ ਆਪਣੀ ਬਣ, ਇਹਨੂੰ ਉਬਾਲ ਆ ਗਿਆ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਲੱਗਦੀ ਆ, ਕਿਉਂਕਿ ਅਸੀਂ ਬਣਾ ਲੈਂਦੇ ਹੁੰਦੇ ਆ। ਤਾਂ ਹੁਣ ਆਪਾਂ ਇਹਦੇ ਵਿੱਚ ਆ ਪਕੌੜੇ ਪਾ ਦਾਂਗੇ, ਨਹੀਂ ਤਾਂ ਬੱਚਿਆਂ ਨੇ ਸਾਰੇ ਹੀ ਚੱਕ ਜਾਣੇ ਕਹਿੰਦੇ। ਕਿ ਨਿਰੇ ਇਕੱਲੇ ਵੇਸਣ ਦੇ ਕੱਢ ਕੇ ਪਕੌੜੇ ਤੁਸੀਂ ਦੇਖਿਓ, ਬਹੁਤ ਟੇਸਟੀ ਲੱਗਦੇ ਆ। ਬਿਨਾਂ ਪਿਆਜ਼ ਤੋਂ, ਬਿਨਾਂ ਆਲੂ ਤੋਂ ਤੁਸੀਂ ਨਾ ਕਦੇ ਵੀ ਪਕੌੜੇ ਕੱਢ ਕੇ ਦੇਖਿਓ, ਬਹੁਤ ਟੇਸਟੀ ਲੱਗਦੇ ਆ। ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ ਕੜੀ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਕਰ ਦਿਓ ਤਾਂ ਕਿ ਹੋਰ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕੀਏ। ਤਾਂ ਹੁਣ ਇਹ ਕੜੀ ਗਈ ਆਪਾਂ ਬਣ, ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਤਦ ਤੱਕ ਦੇ ਲਈ ਸਤਿ।